ਤਾਂ ਪੰਜਾਬ ਦੀ ਸਭ ਤੋਂ ਵੱਡੀ ਲੁਧਿਆਣਾ ਸਬਜ਼ੀ ਮੰਡੀ ਆਏ ਦਿਨ ਹੀ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਗੱਲ ਕੀਤੀ ਜਾਵੇ ਇਸ ਮੰਡੀ ਦੇ ਵਿੱਚ ਆਏ ਦਿਨ ਹੀ ਨਾਜਾਇਜ਼ ਵਸੂਲੀ ਵਧਦੀ ਜਾ ਰਹੀ ਹੈ। ਜਿੰਨੇ ਰੇਟ ਨੇ, ਰੇਟਾਂ ਤੋਂ ਵੱਧ ਪੈਸੇ ਵਸੂਲੇ ਜਾ ਰਹੇ ਨੇ। ਜਦ ਇਸ ਸੰਬੰਧੀ ਰੇਹੜੇ ਅਤੇ ਈ ਰਿਕਸ਼ਾ ਚਾਲਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਰੇਟ ਤੋਂ ਵੱਧ ਪੈਸੇ ਵਸੂਲੇ ਜਾ ਰਹੇ ਨੇ, ਜੇਕਰ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਤਾਂ ਉਹਨਾਂ ਕਿਹਾ ਹੈ ਕਿ ਬਾਉਂਸਰਸ ਦੇ ਵੱਲੋਂ ਉਹਨਾਂ ਦੀ ਨਾਲ ਮਾਰਕੁੱਟ ਕੀਤੀ ਜਾਂਦੀ ਹੈ।
ਰੋਜ਼ ਆਉਂਦੇ ਹੋ ਮੰਡੀ ਤੁਸੀਂ?
हाँ जी।
ਕਿੰਨੇ ਪੈਸੇ ਲਏ?
50 रुपये।
ਅੱਛਾ, ਰੇਟ ਦਾ 20 ਰੁਪਏ।
पता नहीं, 50 लेते हैं।
ਪਰਚੀ ਤੇ ਕਿੰਨੇ 50 ਰੁਪਏ ਲਿਖੇ ਆ?
हाँ जी।
ਅੱਛਾ, ਪਰਚੀ ਤੇ 50 ਲਿਖੇ ਆ ਤੇ ਰੇਟ ਸਰਕਾਰੀ 20 ਰੁਪਏ ਹੈ। ਤੁਹਾਨੂੰ ਪਤਾ ਇਹਦੇ ਬਾਰੇ ਕਿ ਨਹੀਂ?
नहीं नहीं।
ਅੱਛਾ, ਤੇ ਮੰਗ ਕੀ ਕਰਦੇ ਹੋ ਉਹ ਇਸ ਤਰੀਕੇ ਨਾਲ ਜਿਵੇਂ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ?
हमें उसके बारे में मालूम नहीं।
ਗੁਰਪ੍ਰੀਤ ਸਿੰਘ ਜੀ।
ਅੱਛਾ, ਤੁਸੀਂ ਫਿਰ ਮੰਡੀ ਰੋਜ਼ ਆਉਂਦੇ ਹੋ ਜੀ?
ਹਾਂਜੀ, ਰੋਜ਼।
ਕਿੰਨੇ ਪੈਸੇ ਲਏ ਅੱਜ ਤੁਹਾਡੇ ਕੋਲ?
150 ਰੁਪਇਆ ਲੈਂਦੇ ਪਰਚੀ ਦੇ।
ਤੇ ਨਜਾਇਜ਼ ਪੈਸੇ ਲਏ, ਤੁਹਾਨੂੰ ਪਤਾ ਉਹਦੇ ਬਾਰੇ?
ਹਾਂਜੀ, ਲੈਂਦੇ, ਨਜਾਇਜ਼ ਲੈਂਦੇ ਜੀ।
ਤੇ ਰੇਟ ਕਿੰਨਾ? 50 ਰੁਪਏ ਹੈ।
ਹਾਂਜੀ, 50 ਰੁਪਏ ਜੀ।
ਤੇ ਤੁਹਾਨੂੰ ਪਤਾ ਇਹਦੇ ਬਾਰੇ ਨਜਾਇਜ਼ ਵਸੂਲੀ ਕਰਦੇ ਆ?
ਹਾਂ, ਨਜਾਇਜ਼ ਲੈਂਦੇ ਜੀ ਪੈਸੇ ਜੀ।
ਤੇ ਤੁਸੀਂ ਕਦੀ ਕਿਹਾ ਨਹੀਂ ਤੁਸੀਂ ਵੱਧ ਪੈਸੇ ਕੋਈ ਲੈ ਰਹੇ ਹੋ, ਰੇਟ ਤਾਂ ਘੱਟ ਹੈ?
ਨਹੀਂ, ਅਸੀਂ ਕਦੋਂ ਵੀ ਨਹੀਂ ਆਖਿਆ ਵੀਰੇ ਯਾਰ, ਸਾਥੋਂ 150 ਰੁਪਇਆ ਲੈ ਲੈਂਦੇ।
ਤੇ ਲੱਗਦਾ ਨਹੀਂ ਨਜਾਇਜ਼ ਵਸੂਲੀ ਹੋ ਰਹੀ ਹੈ?
ਹਾਂ, ਨਜਾਇਜ਼ ਹੁੰਦੀ ਹੈ ਵੀਰੇ। ਅਸੀਂ ਰੇਹੜੇ ਤੇ ਵੀ ਆਉਂਦੇ ਹਾਂ ਕਈ ਵਾਰਾਂ, ਰੇਹੜੇ ਦੇ ਵੀ 70 ਰੁਪਏ ਕੱਟਦੇ ਆ।
ਅੱਛਾ, ਰੇਟ ਦੇ ਤਾਂ 15 ਰੁਪਏ ਹੈ।
ਹਾਂ, ਰੇਹੜੇ ਦੇ ਵੀ 70 ਰੁਪਏ ਲੈਂਦੇ ਆ।
ਅੱਛਾ, ਅਫਸਰਾਂ ਨੂੰ ਕੀ ਕਹਿਣਾ ਚਾਹੋਗੇ, ਕਿਸ ਕਿਸ ਤਰੀਕੇ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਜਿਹੜੇ ਰੋਜ਼ ਮਿਹਨਤ ਕਰਨ ਵਾਲੇ ਲੋਕ ਆਉਂਦੇ, ਰੇਹੜੇ ਤੇ ਵੀ ਆਉਂਦੇ ਨੇ ਤੇ ਨਜਾਇਜ਼ ਡਾਕਾ ਵੱਜ ਰਿਹਾ,
ਹਾਂ ਬਾਈ, ਆਉਂਦੇ ਨਜਾਇਜ਼ ਹੀ ਬਾਈ।
ਕਿਸ ਤਰੀਕੇ ਕਾਰਵਾਈ ਦੀ ਮੰਗ ਕਰਦੇ ਹੋ?
ਬਸ ਸਿੱਧਾ ਬਸ ਮੰਗ ਇਹੀ ਆ, ਬਸ ਸਿੱਧੀ ਪਰਚੀ ਲਈ ਜਾਵੇ, ਜਿਹੜਾ ਹੱਕ ਬਣਦਾ ਉਹੀ ਲੈਤਾ ਜਾਵੇ।
ਜਦੋਂ ਇਸ ਸੰਬੰਧੀ ਸਬਜ਼ੀ ਮੰਡੀ ਦੇ ਚੇਅਰਮੈਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ ਦੇਖੋ, ਗੁੰਡਾਗਰਦੀ ਮੇਰੇ ਆਉਣ 18 ਤਰੀਕ ਤੋਂ ਪਹਿਲਾਂ ਗੁੰਡਾਗਰਦੀ ਸੀਗੀ। ਪਹਿਲਾਂ ਵੀ ਇੱਕ ਪੱਤਰਕਾਰ ਮਹੋਦਿਆ ਤੁਹਾਡੇ ਨਾਲ ਸੱਜਣ ਸਾਡੇ ਨਾਲ ਇੰਟਰਵਿਊ ਕਰਕੇ ਗਏ ਆ, ਸੀਗੀ ਪਹਿਲਾਂ ਗੁੰਡਾਗਰਦੀ ਸੀਗੀ, ਪਰ ਉਹਦੇ 'ਤੇ ਬਹੁਤ ਸਖਤੀ ਨਾਲ ਨੱਥ ਪਾਈ ਗਈ ਆ। ਓਵਰ ਚਾਰਜਿੰਗ, ਪਰ ਜਿਸ ਦਿਨ ਅਸੀਂ ਸਵੇਰੇ ਅਰਲੀ ਇਨ ਦਾ ਮਾਰਨਿੰਗ ਰੇਡ ਕੀਤੀ ਸੀ ਅਸੀਂ, ਉਹਦੇ ਦੇ ਵਿੱਚ ਸਾਨੂੰ ਉਹਨੇ ਠੇਕੇਦਾਰ ਨੇ ਸੈਟਿਸਫਾਈਡ ਕਰਾਇਆ ਸੀ, ਹਾਲਾਂਕਿ ਅਸੀਂ ਸੈਟਿਸਫਾਈਡ ਨਹੀਂ ਹੋਏ ਕਿਉਂਕਿ ਓਵਰ ਚਾਰਜਿੰਗ ਉਹਦੇ ਵਿੱਚ ਕਈ ਜਿਹੜੇ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਕੋਲੇ 8-8 ਗੁਣੇ ਰੱਖੇ ਹੋਏ ਸੀ, 6 ਬਾਏ 8 ਦਾ ਆਪਾਂ ਉਹਨਾਂ ਨੂੰ ਇੱਕ ਦੇਣਾ ਫੜ, ਜਿਨ੍ਹਾਂ ਕੋਲੇ 8-8 ਗੁਣੇ ਵੀ ਸੀਗੇ ਉਹ ਵੀ ਨਹੀਂ ਦੇ ਰਹੇ ਸੀ। ਐਂ ਵੀ ਇਹ ਦੋਨੇ ਪਾਸੇ ਹੀ ਆ ਜੀ, ਇਹ ਓਵਰ ਚਾਰਜਿੰਗ ਹੁੰਦੀ ਆ, ਨੋ ਡਾਊਟ, ਮੈਂ ਉਹਦਾ ਮੰਨਦਾ। ਮੈਨੂੰ ਅੱਜ ਹੀ ਕੰਡੇ ਬਾਰੇ ਪਤਾ ਲੱਗਿਆ, ਐਂਟਰੀ ਬਾਰੇ ਪਤਾ ਲੱਗਿਆ ਵੀ ਬਹੁਤ ਓਵਰ ਚਾਰਜਿੰਗ ਉੱਥੇ ਹੋ ਰਹੀ ਆ। ਉਹਦੇ 'ਤੇ ਅੱਜ ਹੀ ਲਾਉ ਨੂੰ ਉਹਦੇ 'ਤੇ ਨੋਟਿਸ ਉਹਨੂੰ ਕੱਢਣਾ ਵਾ ਵੀ ਭਾਈ ਜਿਹੜੀ ਲਿਖਤੀ ਆ, ਜਿੰਨਾ ਲਿਖਿਆ ਹੋਇਆ ਵਾ ਵੀ ਓਨਾ ਹੀ ਲੈਣਾ ਵਾ।
ਨੋਟਿਸ ਦਿੱਤਾ ਜੀ।
ਹਾਂ, ਬਿਲਕੁਲ।